Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ Mitti Di Khushboo channel ਤੇ। ਚਲੋ ਮਿਲਦੇ ਹਾਂ ਬਾਬਾ ਜੀ ਨੂੰ, ਉਹ ਖੜੇ ਨੇ, ਕੀ ਸੋਚੀ ਪਏ ਨੇ ਪੁੱਛਦੇ ਹਾਂ ਜਾ ਕੇ ਉਹਨਾਂ ਨੂੰ। ਬਾਬਾ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਖਾਲਸਾ waheguru ਜੀ ਕੀ ਫਤਿਹ ਜੀ।
ਕੀ ਸੋਚੀ ਪਏ ਜੇ?
ਸੋਚੀ ਇਹ ਵੀ ਰੂੜੀ ਪਿਛਲੇ ਸਾਲ ਦੀ ਪਈ ਆ ਤੇ ਰੂੜੀ ਪਿੱਛੇ ਸੁੱਟੀ ਗਈ ਤੇ ਮੈਂ ਰਕਾਉਣ ਆ, ਚਲੋ ਪਾਣੀ ਆ ਤੇ ਪੈਲੀ ਆ ਵਿਹਲੀਆਂ ਆ ਹੁਣ ਤੋਂ, ਤੇ ਉਹਦੇ ਵਿੱਚ ਰੂੜੀ ਜਿਹੜੀ ਹੁਣ ਪੈਲੀ ਦੇ ਵਿੱਚ ਮਿਲਾ ਦਿੱਤੀ ਜਾਵੇ, ਉਹ ਕਣਕ ਦਾ ਝਾੜ ਝੂੜ ਚੰਗਾ ਹੋ ਜਾਊਗਾ। ਨਾਲੇ ਵੀ ਝੋਨੇ ਨੂੰ ਤਾਜ਼ੀ ਰੂੜੀ ਜਿਹੜੀ ਉਹ ਗਲਾ ਪਾਉਂਦੀ ਹੈ, ਇਹ ਪਹਿਲਾਂ ਕਣਕ ਨੂੰ ਪਈ ਤੇ ਫਿਰ ਰੂੜੀ ਜਿਹੜੀ ਝੋਨੇ ਨੂੰ ਵਧੀਆ ਅਸਰ ਕਰਦੀ ਹੈ।
ਕਿੰਨਾ ਟਾਈਮ ਹੋ ਗਿਆ ਰੂੜੀ ਪਈ ਨੂੰ?
ਇਹ ਪਿਛਲੇ ਆ ਦੋ ਸਾਲਾਂ ਦੀ ਹੋ ਗਈ ਹੈ ਪਈ ਇਹਨੂੰ।
ਦੋ ਸਾਲਾਂ ਦੀ ਹੋ ਗਈ।
ਹਾਂਜੀ
ਰਹਿ ਗਏ ਦਸ ਮਗਰ ਸਾਲ।
ਹਾਂ।
ਕਹਿੰਦੇ ਬਾਰਾਂ ਸਾਲਾਂ ਦੀ ਰੂੜੀ ਦੀ ਵੀ ਸੁਣੀ ਜਾਂਦੀ ਹੈ, ਇਹਨੂੰ ਤੁਸੀਂ ਦੋ ਸਾਲਾਂ ਹੀ ਚੁੱਕਦੇ ਲੱਗੇ ਜੇ।
ਅੱਛਾ, ਉਹ ਜਿਹੜੀ ਅੱਛਾ ਉਹ ਬਾਰਾਂ ਸਾਲਾਂ ਵਾਲੀ ਜਿਹੜੀ ਨਾ ਉਹ ਗੱਲ ਸੁਣਾਉਣੇ ਰੂੜੀ ਦੀ, ਬਾਰ੍ਹਾਂ ਸਾਲਾਂ ਰੂੜੀ ਦੀ ਸੁਣੀ ਗਈ। ਉਹ ਸਿਆਣਿਆਂ ਦੇ ਨਾ ਬਾਰ੍ਹਾਂ ਸਾਲਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ।
ਅੱਛਾ, ਇਹ ਜਿਹੜੀ ਗੱਲ ਆ ਇਹਦੇ ਪਿੱਛੇ ਇੱਕ ਪੂਰੀ ਕਹਾਣੀ ਹੈ।
ਹਾਂ, ਇਹ ਕਹਾਣੀ ਹੈ, ਇਹਦੇ ਵਿੱਚ ਸਤਿਗੁਰ ਦੀ ਕਿਰਪਾ ਵਰਤਦੀ ਆ ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਰੂੜੀ ਦੇ ਵਿੱਚ। ਇਹ ਤੁਹਾਨੂੰ ਉੱਥੇ ਬੈਠ ਕੇ ਤੇ ਤੁਹਾਨੂੰ ਫਿਰ ਸਾਰਾ ਕੁਝ ਤੁਹਾਨੂੰ ਦੱਸਦੇ ਹਾਂ, ਜੇ ਤੁਹਾਂ ਪੁੱਛ ਲਈ ਰੂੜੀ ਬਾਰੇ ਵੀ ਬਾਰ੍ਹਾਂ ਸਾਲੀ ਰੂੜੀ ਦੀ ਉਹ ਕਹਾਵਤ ਚੱਲਦੀ, ਉਹ ਕਿਉਂ ਚੱਲਦੀ ਆ, ਉਹਦੀ ਸਾਰੀ ਆ ਜਾਓ।
ਚਲੋ ਫਿਰ ਚੱਲਦੇ ਆ ਅੰਦਰ, ਬਹਿ ਕੇ ਕਰਦੇ ਗੱਲ।
ਹਾਂ, ਬਹਿ ਕੇ ਤੁਹਾਨੂੰ ਨਾ ਸਾਰੀ ਗੱਲ ਸੁਣਾਉਂਦੇ ਆ।
ਚਲੋ ਦੱਸਿਓ ਫਿਰ ਕੀ ਹੀ sakhi ਆਪਣੀ।
ਹਾਂਜੀ, ਉਹ ਤੁਹਾਨੂੰ ਆਖਿਆ ਨਾ ਬਾਰ੍ਹਾਂ ਸਾਲੀ ਰੂੜੀ ਦੀ ਸੁਣੀ ਜਾਏ, ਤੁਹਾਨੂੰ ਮੈਂ ਬੈਠ ਕੇ ਤੁਹਾਨੂੰ ਦੱਸਦੇ ਹਾਂ ਰੂੜੀ ਕਿਉਂ ਬਾਰ੍ਹਾਂ ਸਾਲੀ ਰੂੜੀ ਦੀ ਸੁਣੀ ਗਈ ਤੇ ਰੂੜੀ ਕੌਣ ਸੀ।
ਹਾਂਜੀ ਹਾਂਜੀ
ਕਿਉਂਕਿ ਜਿਸ ਚੀਜ਼ ਦਾ ਪਤਾ ਨਹੀਂ, ਆਪਾਂ ਇਹ ਆਖ ਦਿੰਦੇ ਵੀ ਆਹ ਰੂੜੀ ਜਿਹੜੀ ਆਪਾਂ ਹੁਣ ਇਹਨੂੰ ਇੰਨਾ ਚਿਰ ਹੋ ਗਿਆ ਪੁਰਾਣੀ ਵੀ ਇਹਨੂੰ ਸੁੱਟ ਦਿਓ ਜੀ, ਅਤੇ ਉਹ ਲੋਕਾਂ ਕਹਾਵਤਾਂ ਬਾਰ੍ਹਵੀਂ ਸਾਲੀ ਰੂੜੀ ਦੀ ਸੁਣੀ ਜਾਂਦੀ ਹੈ, ਪਰ ਇਹਦੇ ਪਿੱਛੇ ਪਤਾ ਨਹੀਂ ਵੀ ਰੂੜੀ ਹੈ ਕੌਣ ਅਤੇ ਕਿਉਂ ਬਾਰਾਂ ਸਾਲਾਂ ਬਾਅਦ ਉਹਦੀ ਸੁਣੀ ਗਈ।
ਹਾਂਜੀ। ਅੱਛਾ
ਇਹ ਜਦੋਂ ਸਤਿਗੁਰੂ ਨਾਨਕ ਪਾਤਸ਼ਾਹ ਵੇਲੇ ਗੁਰੂ ਨਾਨਕ ਪਾਤਸ਼ਾਹ ਜਦੋਂ ਬਾਬਾ ਗਿਆ ਬਗਦਾਦ ਨੂੰ, ਬਗਦਾਦ ਸ਼ਹਿਰ ਜਦੋਂ ਗਏ ਅਤੇ ਉੱਥੇ ਜਾ ਕੇ ਜਦੋਂ ਇਹਨਾਂ ਡੇਰਾ ਲਾਇਆ ਅਤੇ ਇਹ ਜਪੁਜੀ ਸਾਹਿਬ ਦੀ ਬਾਣੀ ਪੜ੍ਹ ਰਹੇ ਸੀ।
ਅੱਛਾ। ਅੱਛਾ, ਬਗਦਾਦ ਦੀ ਕਹਾਣੀ ਹੈ।
ਹਾਂ, ਪਤਾਲਾਂ ਪਤਾਲ ਲੱਖ ਅਗਾਸਾਂ ਅਗਾਸ।
ਹਾਂਜੀ।
ਇਹਨਾਂ ਦੇ ਵਿੱਚ ਜਿਹੜੇ ਮੁਸਲਮਾਨ ਆ, ਇਹਨਾਂ ਵਿੱਚ ਸੱਤ ਅਕਾਲ ਅਤੇ ਸੱਤ ਹੀ ਆਕਾਸ਼
ਅੱਛਾ।
ਪੜ੍ਹੇ ਜਾਂਦੇ ਅਤੇ ਗੁ ਇਹਨਾਂ ਪਤਾਲਾਂ ਹੀ ਪਤਾਲ ਦੇ ਲੱਖ ਅਗਾਸਾਂ ਅਗਾਸ ਵੀ ਲੱਖਾਂ ਹੀ ਪਤਾਲ ਲੱਖਾਂ ਹੀ ਆਕਾਸ਼ ਨੇ, ਉਹ ਇਹਦੋਂ ਵੀ ਪਰੇ ਹੋ ਸਕਦੇ।
ਅੱਛਾ ਅੱਛਾ, ਇੰਨਾ ਬਾਣੀ ਪੜ੍ਹੀ ਲੱਖ ਅਗਾਸਾ ਅਗਾਸ। ਅੱਛਾ।
ਜਦੋਂ ਇਹ ਬਾਣੀ ਇਹਨਾਂ ਨੇ ਕੀਤਾ ਵੀ ਉੱਥੋਂ ਦੇ ਜਿਹੜੇ ਮੁਸਲਮਾਨ ਸਾਰੇ ਇਹਨਾਂ ਮਿਲ ਕੇ ਵੀ ਇਹ ਇੱਕ ਦੂਜੇ ਧਰਮ ਦਾ ਹੋਵੇ ਅਤੇ ਆਪਣੀ ਸਹਾਇਤਾ ਸਾਡੇ ਗਾੜੀ ਪੜ੍ਹਦਾ ਆ, ਇਹਦੀ ਕੀ ਮਜਾਜ ਹੈ।
ਹਾਂਜੀ।
ਉਹਨਾਂ ਨੇ ਜਿੱਦਾਂ ਇੱਕ ਜਾਣਾ ਜਾ ਕੇ ਸਾਰਿਆਂ ਇਕੱਠਿਆਂ ਕਰਕੇ ਝੂਮ ਨੂੰ ਲੈ ਆਉਂਦਾ ਵਾ ਉਹਦੇ 'ਤੇ ਹੱਲਾ ਬੋਲਣ ਲਈ,
ਹਾਂਜੀ ਹਾਂਜੀ। ਹਾਂਜੀ।
ਉਹਨਾਂ ਨੇ ਪੱਥਰ ਕਿਸੇ ਨੇ ਵੱਟੇ ਇੱਦਾਂ ਚੁੱਕ ਕੇ ਅਤੇ ਤੁਰੇ ਆਉਣ ਝੂਮ ਸਾਰਾ, ਇਹ ਮਾਰ ਹੀ ਦੇਣਾ ਇਹਨਾਂ ਨੂੰ।
ਅੱਛਾ।
ਤੇ ਗੁਰੂ ਨਾਨਕ ਪਾਤਸ਼ਾਹ ਜਦੋਂ ਝੂਮ ਸਾਰਾ ਤੁਰਿਆ ਆਉਂਦਾ ਤੇ ਮਰਦਾਨਾ ਕਹਿੰਦਾ, ਮਹਾਰਾਜ ਅੱਜ ਨਹੀਂ ਬਚਦੇ,
ਅੱਛਾ।
ਵੀ ਜਿਹੜੇ ਇੰਨਾ ਝੂਮ ਆਉਂਦਾ ਇਹ ਅੱਜ ਨਹੀਂ ਸਾਨੂੰ ਛੱਡਦੇ, ਅੱਜ ਮੁਸ਼ਕਿਲ ਹੀ ਬਚਾਂ।
ਹਾਂਜੀ।
ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਮਰਦਾਨਾ ਤੂੰ ਰਬਾਬ ਛੇੜੇ, ਇਹ ਕਿਹੜੀ ਗੱਲ ਹੈ? ਸਤਿਗੁਰੂ ਕਹਿੰਦੇ ਮਰਦਾਨੇ ਦਾ ਆਂਦਾ, ਮਰਦਾਨਾ ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ ਆ, ਜਿਹੜੇ ਦੂਜਿਆਂ ਨੂੰ ਮਾਰਨ ਉਹ ਆਪ ਹੀ ਮਰ ਜਾਂਦੇ, ਆਪਣੇ ਆਪ ਹੀ ਮਰ ਜਾਂਦੇ ਆ। ਗੁਰੂ ਨਾਨਕ ਪਾਤਸ਼ਾਹ ਆਪਣਾ ਅਡੋਲ ਬੈਠੇ ਨੇ, ਬਾਣੀ ਪੜ੍ਹੀ ਜਾਂਦੇ ਨੇ। ਉਹਨਾਂ ਨੇ ਜਿਹਨਾਂ ਨੇ ਵੱਟੇ ਚੁੱਕੇ ਉਹਨਾਂ ਦੇ ਹੱਥ ਤਾਂ ਦੇ ਤਾਂ ਖੜੇ ਹੀ ਰਹਿ ਗਏ ਉੱਪਰ, ਵੀ ਮਤਲਬ ਉਹਨਾਂ ਪਾਵਰ ਨਹੀਂ ਵੀ ਮਾਰ, ਹਾਂ ਤਾਂ ਦੇ ਤਾਂ ਹੀ ਉੱਥੇ ਰਹਿ ਗਏ, ਨਾ ਠਾਹ ਹੋਣ ਤੇ ਨਾ ਤਾਂਹ ਹੋਣ।
ਅੱਛਾ। ਐ ਮਾਰਨ ਨੂੰ ਲੱਗੇ ਤੇ ਹੱਥ ਤਾਂ ਹੀ ਰਹਿ ਗਿਆ। ਅੱਛਾ।
ਉਹਨਾਂ ਮੁੜ ਕੇ ਵੇਖਿਆ ਕਿ ਇਹਦੇ ਕੋਈ ਪੀਰ ਜ਼ਿਆਦਾ ਹੀ ਆ,
ਅੱਛਾ।
ਸ਼ਕਤੀ ਵਾਲਾ ਹੀ ਆ। ਉਹਨਾਂ ਮਾਫੀ ਮੰਗੀ ਫਿਰ ਗੁਰੂ ਨਾਨਕ ਪਾਤਸ਼ਾਹ ਕੋਲ ਮਾਫੀ ਮੰਗੀ ਤੇ ਫੇਰ ਗੁਰੂ ਨਾਨਕ ਪਾਤਸ਼ਾਹ ਨੇ ਮਰਦਾਨੇ ਮਰਦਾਨਾ ਜੇ ਜਲ ਦਾ ਤਰੌਂਕਾ ਜਲ ਦਿੱਤਾ ਕੋਲੋਂ, ਜਲ ਦਾ ਤਰੌਂਕਾ ਮਾਰਿਆ, ਉਹਨਾਂ ਦੇ ਹੱਥ ਠਾਹ ਹੋਏ।
ਅੱਛਾ। ਅੱਛਾ।
ਜਦੋਂ ਉਹਨਾਂ ਦੇ ਹੱਥ ਠਾਹ ਹੋਏ ਤੇ ਉਦੋਂ ਫਿਰ ਕੀਤਾ ਵੀ ਜਦੋਂ ਉਹਨਾਂ ਸਾਰੇ ਸ਼ਹਿਰ ਦੇ ਵਿੱਚ ਚਰਚਾ ਹੋਣ ਲੱਗ ਗਈ ਗੁਰੂ ਨਾਨਕ ਪਾਤਸ਼ਾਹ ਵੀ ਕੋਈ ਚਾਰਾ ਪੀਰ ਆਇਆ ਵਾ।
ਅੱਛਾ।
ਉਹ ਪਤਾ ਲੱਗਦਾ ਮਾਤਾ ਸੀਗੀ ਇੱਕ ਮਾਤਾ ਰੂੜੀ,
ਅੱਛਾ।
ਉਹਦਾ ਨਾਂ ਹਾਂ ਮਾਤਾ ਰੂੜੀ, ਉਹਦਾ ਨਾਂ ਹੀ ਰੂੜੀ, ਮਾਤਾ ਰੂੜੀ।
ਅੱਛਾ, ਕਿਸੇ ਦਾ ਨਾਮ ਸੀ ਮਾਤਾ ਰੂੜੀ? ਅੱਛਾ।
ਤੇ ਉਹ ਕੀਤਾ ਉਹਦੇ ਪੁੱਤਰ ਦਾ ਵਿਆਹ ਸੀਗਾ,
ਅੱਛਾ ਜੀ।
ਪੁੱਤਰ ਦਾ ਵਿਆਹ ਸੀ ਤੇ ਮਾਤਾ ਨੇ ਕੀ ਕੀਤਾ ਵੀ ਜਦੋਂ ਪੁੱਤਰ ਦੇ ਵਿਆਹ ਕਰਨ ਘਲਾਇਆ ਨਾ ਡੋਲਾ ਤੋਰਨ ਲੱਗੀ ਤੇ ਉਹਨੇ ਉਸ ਮਾਲਕ ਅਗਾੜੀ ਅਰਦਾਸ ਬੇਨਤੀ ਕੀਤੀ ਵੀ ਇਹ ਮੇਰੇ ਮਾਲਕ ਜੀ, ਮੇਰਾ ਪੁੱਤਰ ਵਿਆਹੁਣ ਚੱਲਿਆ, ਰਸਤੇ ਦੀ ਵਾਧ ਘਾਟ ਦੇ ਵਿੱਚ ਆਪ ਸਹਾਈ ਹੋਣਾ,
ਹਾਂਜੀ। ਹਾਂਜੀ।
ਵੀ ਕਿਸੇ ਗੱਲ ਦੀ ਤੰਗੀ ਨਹੀਂ ਆਉਣ ਦੇਣੀ, ਆਪ ਇਹਨਾਂ ਦੇ ਅੰਗ ਸੰਗ ਸਹਾਈ ਰਹਿਣਾ। ਬੇਨਤੀ ਕੀਤੀ ਖੁਦਾ ਅਗਾੜੀ। ਉਹ ਕੀਤਾ ਜਦੋਂ ਉਹਦਾ ਪੁੱਤਰ ਵਿਆਹ ਕੇ ਵਾਪਸ ਆ ਰਿਹਾ ਸੀ ਡੋਲਾ ਲੈ ਕੇ,
ਹਾਂਜੀ। ਹਾਂਜੀ।
ਤੇ ਗਾੜੀ ਰਸਤੇ ਦੇ ਵਿੱਚ ਨਦੀ ਲਾਲਾ ਸਮੁੰਦਰ ਵੀ, ਉੱਥੇ ਜਦੋਂ ਆਇਆ ਤੇ ਉਹ ਜਿਹੜਾ ਡੋਲਾ ਸੀ ਉਹ ਡੁੱਬ ਗਿਆ ਪਾਣੀ ਦੇ ਵਿੱਚ, ਬਰਾਸ ਮੇਹ ਦੀ ਡੋਲਾ ਜਿਹੜਾ ਉਹ ਡੁੱਬ ਗਿਆ।
ਅੱਛਾ।
ਡੁੱਬ ਗਿਆ ਜਿਸ ਵੇਲੇ ਤੇ ਉਹਨੂੰ ਮਾਤਾ ਨੂੰ ਕਿਸੇ ਨੇ ਆਣ ਕੇ ਦੱਸ ਦਿੱਤਾ, ਮਾਤਾ ਤੇਰੇ ਪੁੱਤਰ ਦਾ ਬੇੜਾ ਡੁੱਬ ਗਿਆ।
ਅੱਛਾ, ਮਾਤਾ ਨਹੀਂ ਮਤਲਬ ਕਿ ਗਏ ਸੀ ਉਦੋਂ, ਬੀਬੀਆਂ ਘਰੇ ਰਹਿੰਦੀਆਂ ਸੀ ਨਾ।
ਮਾਤਾ ਹਾਂ ਬੀਬੀਆਂ ਘਰੇ, ਮਾਤਾ ਨਹੀਂ ਗਈ, ਮਾਤਾ ਨੂੰ ਕਿਸੇ ਨੇ ਆਣ ਕੇ ਤੇਰੇ ਪੁੱਤਰ ਦਾ ਜਿਹੜਾ ਡੋਲਾ ਡੁੱਬ ਗਿਆ ਵਾ।
ਡੋਲਾ ਡੁੱਬ ਗਿਆ। ਹਾਂਜੀ।
ਮਾਤਾ ਕਹਿੰਦੀ ਮੇਰੇ ਪੁੱਤਰ ਦਾ ਡੋਲਾ ਡੁੱਬ ਨਹੀਂ ਸਕਦਾ।
ਅੱਛਾ ਜੀ।
ਉਹਨੂੰ ਇਹ ਭਰੋਸਾ ਵੀ ਹੋਵੇ ਖੁਦਾ ਦੀ ਜਾਮ ਨਹੀਂ ਤੇ ਮੇਰੇ ਪੁੱਤਰ ਦਾ ਡੋਲਾ ਕੌਣ ਜੋ ਡੋਬ ਸਕਦਾ।
ਹਾਂਜੀ।
ਵੀ ਉਹਦੀ ਗਾੜੀ ਗਾੜੀ ਬੇਨਤੀ ਕੀਤੀ ਖੁਦਾ ਦੇ ਗਾੜੀ, ਉਹਦੀ ਅਰਜ਼ ਕੀਤੀ ਆ ਤੇ ਉਹ ਬੇੜਾ ਡੁੱਬਣ ਨਹੀਂ ਦਿੰਦਾ।
ਆਹੋ। ਉਹਨਾਂ ਨੂੰ ਇਹ ਯਕੀਨ ਸੀ ਕਿ ਅਰਦਾਸ ਕਰਕੇ ਤੁਰੇ ਨੇ।
ਹਾਂ ਹਾਂ ਵੀ ਮੇਰੇ ਪੁੱਤਰ ਦਾ ਬੇੜਾ ਜਿਹੜਾ ਉਹ ਡੁੱਬ ਨਹੀਂ ਸਕਦਾ, ਭਰੋਸਾ ਹੀ ਮਾਲਕ ਦੇ।
ਹਾਂਜੀ, ਭਰੋਸਾ ਸੀ।
ਇਹ ਭਾਣਾ ਵਰਤਿਆ ਜੋ ਗੁਰੂ ਨਾਨਕ ਪਾਤਸ਼ਾਹ ਬਗਦਾਦ ਦੇ ਵਿੱਚ ਗਿਆ, ਜਦੋਂ ਗੁਰੂ ਨਾਨਕ ਪਾਤਸ਼ਾਹ ਬਾਰੇ ਪਤਾ ਲੱਗਾ ਸਾਰੇ ਢੰਡੋਰਾ ਫਿਰ ਗਏ, ਪੀਰ ਯਾਰਾ ਪੀਰ ਆਇਆ, ਬੜੇ ਸ਼ਕਤੀਵਾਨ ਹੈ।
ਹਾਂਜੀ।
ਤੇ ਉਹ ਤੇ ਮਾਤਾ ਰੂੜੀ ਨੂੰ ਵੀ ਕਿਸੇ ਨੇ ਜਾ ਕੇ ਦੱਸਿਆ ਵੀ ਇੱਕ ਪੀਰ ਆਇਆ ਏ,
ਅੱਛਾ ਜੀ। ਅੱਛਾ।
ਬੜਾ ਯਾਰਾ ਪੀਰ ਈ, ਤੇ ਉਹਦੇ ਕੋਲ ਜਾ।
ਹਾਂ।
ਉਹ ਮਾਤਾ ਰੂੜੀ ਜਿਹੜੀ ਹੈ ਨਾ, ਉਹਨੇ ਆਣ ਕੇ ਜਦੋਂ ਨਮਸਕਾਰ ਕੀਤੀ, ਮੱਥਾ ਟੇਕਿਆ ਗੁਰੂ ਨਾਨਕ ਪਾਤਸ਼ਾਹ ਨੂੰ, ਤੇ ਮਾਤਾ ਨੇ ਸਵਾਲ ਕੀਤਾ, ਮਾਤਾ ਆਂਦੀ ਇਹ ਮੇਰੇ ਮਾਲਕ ਜੀ, ਮੈਨੂੰ ਇਹ ਦੱਸੋ ਤੁਸੀਂ ਕਿ ਲੋਕਾਂ ਦੇ ਬੇੜੇ ਡੋਬਦੇ ਜੇ ਕਿ ਤਾਰਦੇ ਜੇ?
ਹਾਂਜੀ। ਅੱਛਾ ਜੀ।
ਹੂੰ? ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮਾਤਾ ਦੱਸ ਗੱਲ ਕੀ? ਆਂਦੀ ਮੇਰਾ ਪੁੱਤਰ ਵਿਆਹੁਣ ਗਿਆ ਸੀ ਤੇ ਲੋਕੀ ਆਂਦੇ ਵੀ ਤੇਰੇ ਪੁੱਤਰ ਦਾ ਜਿਹੜਾ ਵਾ ਡੋਲਾ ਡੁੱਬ ਗਿਆ ਆ, ਤੇ ਮੈਂ ਖੁਦਾ ਦੀ ਜਾਮਨੀ ਦਿੱਤੀ, ਉਹਦੇ ਗਾੜੀ ਅਰਦਾਸ ਬੇਨਤੀ ਕੀਤੀ ਵੀ ਰਸਤੇ ਦੀ ਵਾਧ ਘਾਟ ਦੇ ਵਿੱਚ ਤੂੰ ਹੀ ਸਹਾਈ ਹੋਣਾ ਹੈ।
ਹਾਂਜੀ। ਅੱਛਾ।
ਤੇ ਲੋਕੀ ਆਂਦੇ ਤੇਰੇ ਪੁੱਤਰ ਦਾ ਬੇੜਾ ਡੁੱਬ ਗਿਆ, ਮੈਂ ਨਹੀਂ ਮੇਰੇ ਪੁੱਤਰ ਦਾ ਬੇੜਾ ਡੁੱਬ ਨਹੀਂ ਸਕਦਾ ਕਿਉਂਕਿ ਜਾਮਨੀ ਉਹਦੀ।
ਹਾਂ।
ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮਾਤਾ ਅੱਛਾ ਇਹ ਗੱਲ ਆਂਦੇ ਵੀ ਆ ਦੱਸ ਤੇਰੇ ਪੁੱਤਰ ਦਾ ਬੇੜਾ ਕਿੱਥੇ ਡੁੱਬਾ?
ਅੱਛਾ। ਅੱਛਾ।
ਮਾਤਾ ਨਾਲ ਲੈ ਕੇ ਗੁਰੂ ਨਾਨਕ ਪਾਤਸ਼ਾਹ ਉੱਥੇ ਪਹੁੰਚੀ।
ਅੱਛਾ।
ਆਂਦੀ ਮੈਨੂੰ ਨਹੀਂ ਪਤਾ, ਲੋਕ ਦੱਸਦੇ ਵੀ ਤੇਰੇ ਪੁੱਤਰ ਦਾ ਬੇ ਡੋਲਾ ਜਿਹੜਾ ਇੱਥੇ ਡੁੱਬ ਗਿਆ।
ਅੱਛਾ।
ਹੈਂ? ਗੁਰੂ ਨਾਨਕ ਪਾਤਸ਼ਾਹ ਦੇ ਅੱਛਾ, ਗੁਰੂ ਨਾਨਕ ਪਾਤਸ਼ਾਹ ਨੇ ਵਰਨ ਦੇਵਤੇ ਨੂੰ ਮਾਰੀ ਆਵਾਜ਼।
ਵਰਨ ਭਲਾ ਕੌਣ?
ਵਰਨ ਦੇਵਤਾ ਜਿਹੜਾ ਉਹ ਪਾਣੀ ਦਾ ਮਾਲਕ ਹੈ।
ਅੱਛਾ ਅੱਛਾ।
ਆ ਹੁਣ ਲੋਕੀ ਤੁਰੇ ਫਿਰਦੇ ਨਾ, ਉਹ ਕਦੇ ਪਾਣੇ ਪਾਣੇ ਫਕੀਰ ਨੂੰ ਆ ਖਵਾਇਆ ਵੀਰ, ਕੋਈ ਕਿਸੇ ਪੀਰ ਨੂੰ ਆ ਦੇਗਾਂ ਚੜਾਉਂਦੇ ਵੀ ਪਾਣੀ ਹੜ੍ਹ ਆ ਗਿਆ ਤੇ ਪਾਣੀ ਉਹ ਦੇਗਾਂ ਦਿਓ ਜੀ, ਉਹ ਪਾਣੀ ਉਹ ਸੰਭਾਲ ਲੂ, ਉਹ ਕਰ ਲੂ।
ਅੱਛਾ।
ਮੈਂ ਤੁਹਾਨੂੰ ਪਤਾ ਹੀ ਕੋਈ ਨਹੀਂ, ਜਿੰਨੇ ਮਰਜ਼ੀ ਚੌਲ ਬਣਾ ਬਣਾ ਸਮੁੰਦਰ ਦੇ ਵਿੱਚ ਦਰਿਆ 'ਚ ਰੋੜੀ ਜਾਓ, ਉਹ ਇਹ ਗੁਰੂ ਨਾਨਕ ਪਾਤਸ਼ਾਹ ਹੀ ਮਾਲਕ ਆ, ਉਹਦੇ ਅੰਦਰ ਹੀ ਆ ਸਾਰਾ, ਉਹਦੇ ਹੁਕਮ 'ਚ ਚੱਲਣ ਡਿਆ।
ਹਾਂ। ਹਾਂਜੀ ਹਾਂਜੀ।
ਉਹ ਦੇਵਤੇ ਵਰਨ ਦੇਵਤੇ ਦੇ ਹੁਕਮ 'ਚ ਆ ਤੇ ਜਲ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਵਰਨ ਦੇਵਤੇ ਨੂੰ ਆਵਾਜ਼ ਮਾਰੀ ਤੇ ਵਰਨ ਦੇਵਤਾ ਹੱਥ ਜੋੜ ਕੇ ਆਣ ਹਾਜ਼ਰ ਹੋਇਆ ਗੁਰੂ ਨਾਨਕ ਪਾਤਸ਼ਾਹ ਦੇ ਕੋਲ।
ਅੱਛਾ। ਹਾਂਜੀ। ਅੱਛਾ ਜੀ।
ਆਂਦੇ ਮਹਾਰਾਜ ਬੇਨਤੀ ਦੱਸੋ ਕੀ ਆ?
ਹਾਂਜੀ।
ਤੇ ਉਹ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਵਰਨ ਦੇਵ ਨੂੰ ਆਂਦੇ ਗੱਲ ਸੁਣ ਮੇਰੀ ਵੀ ਖੁਦਾ ਦੀ ਹੋਵੇ ਜਾਮਨੀ
ਹਾਂਜੀ।
ਤੇ ਤੂੰ ਬੇੜਾ ਡੋਬ ਲੈ।
ਅੱਛਾ।
ਇਹਨੇ ਬੇ ਉਹਦੀ ਖੁਦਾ ਦੀ ਜਾਮਨੀ ਦੇ ਕੇ ਆਪਣੇ ਪੁੱਤਰ ਨੂੰ ਵਿਆਹੁਣ ਘਲਾਇਆ ਸੀ ਤੇ ਤੂੰ ਬੇੜਾ ਡੋਬ ਲਿਆ।
ਅੱਛਾ।
ਵਰਨ ਦੇਵਤੇ ਨੇ ਨਾਲ ਤੇ ਮੰਗੀ ਗੁਰੂ ਨਾਨਕ ਪਾਤਸ਼ਾਹ ਮਾਫੀ
ਅੱਛਾ।
ਤੇ ਸਤਿਗੁਰਾਂ ਦੇ ਚਰਨਾਂ 'ਚ ਨਮਸਕਾਰ ਕੀਤੀ, ਮਾਫੀ ਮੰਗੀ। ਤੇ ਬਾਰਾਂ ਸਾਲਾਂ ਦੇ ਬਾਅਦ ਜਿਹੜਾ ਬੇੜਾ ਉਸੇ ਤਰ੍ਹਾਂ ਹੀ,
ਅੱਛਾ, ਬਾਰਾਂ ਸਾਲ ਬਾਅਦ ਨਿਕਲਿਆ ਸੀ ਵਿਆਹ ਤੋਂ।
ਬਾਰਾਂ ਸਾਲ ਬਾਅਦ ਜਿਹੜਾ ਬੇੜਾ ਉਹ ਪਾਣੀ ਦੇ ਉੱਤੇ ਤਰ ਪਿਆ।
ਅੱਛਾ।
ਤੇ ਬਾਰਾਂ ਸਾਲ ਬਾਅਦ ਉਸੇ ਤਰ੍ਹਾਂ ਹੀ ਡੋਲਾ ਨਵਾਂ, ਸਾਰੇ ਜੀ ਉਸੇ ਤਰ੍ਹਾਂ ਹੀ ਉਹਦੇ ਡੋਲੇ ਦੇ ਵਿੱਚ ਜੀਂਦੇ ਜਾਗਦੇ ਸਤਿਗੁਰ ਦੀ ਕਿਰਪਾ ਦੇ ਨਾਲ। ਉਹ ਡੋਲੇ ਦੇ ਵਿੱਚ ਬੈਠੇ ਨੇ, ਡੋਲਾ ਜਿਹੜਾ ਉਹ ਗੁਰੂ ਨਾਨਕ ਪਾਤਸ਼ਾਹ ਨੇ ਤਾਰਿਆ, ਬੇੜਾ ਜਿਹੜਾ ਉੱਥੇ ਡੋਬਿਆ ਸੀ ਉਹਨੇ।
ਹਾਂਜੀ।
ਤੇ ਉਹ ਉਸੇ ਕਰਕੇ ਮਾਤਾ ਦੀ ਕਹਿੰਦੇ ਨੇ ਵੀ ਜੇ ਬਾਰਾਂ ਸਾਲੀ ਰੂੜੀ ਦੀ ਸੁਣੀ ਗਈ।
ਅੱਛਾ।
ਬਾਰਾਂ ਸਾਲ ਬਾਅਦ ਗੁਰੂ ਨਾਨਕ ਪਾਤਸ਼ਾਹ ਉੱਥੇ ਗਏ ਸਿਰਫ ਮਾਤਾ ਦਾ ਬੇੜਾ ਤਾਰਨ ਵਾਸਤੇ, ਕਿਉਂਕਿ ਉਹਨੇ ਅਰਦਾਸ ਕੀਤੀ ਤੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਹਾਜ਼ਰ ਹੋਈ।
ਤਾਰਨ।
ਗੁਰੂ ਨਾਨਕ ਪਾਤਸ਼ਾਹ ਨੇ ਵਰਨ ਦੇਵਤੇ ਨੂੰ ਫਿਰ ਆਵਾਜ਼ ਮਾਰੀ ਤੇ ਬਾਰਾਂ ਸਾਲਾਂ ਬਾਅਦ ਜਿਹੜਾ ਉਹ ਬੇੜਾ ਵਾ ਉਹ ਤਰਿਆ। ਉਹ ਬੇੜਾ ਅਜੇ ਵੀ ਬਗਦਾਦ ਸ਼ਹਿਰ ਗੁਰਦੁਆਰਾ ਵਿੱਚ ਮੌਜੂਦ ਆ।
ਅੱਛਾ। ਅੱਛਾ, ਉੱਥੇ ਅਜੇ ਵੀ ਸੰਭਾਲ ਕੇ ਰੱਖਿਆ ਵਾ।
ਹਾਂ, ਜਿਹੜਾ ਹਾਂ ਜਿਹੜਾ ਗੁਰੂ ਨਾਨਕ ਪਾਤਸ਼ਾਹ ਜੀ।
ਤੇ ਉਹ ਇੱਕ ਹਿਸਾਬ ਦਾ ਜਿਵੇਂ ਗੁਰੂ ਨਾਨਕ ਪਾਤਸ਼ਾਹ ਨੂੰ ਲੈ ਕੇ ਗਏ ਸੀ ਮਾਤਾ ਰੂੜੀ ਜੀ, ਤੇ ਉਦੋਂ ਬਾਅਦ ਬਾਰਾਂ ਸਾਲ ਬਾਅਦ ਨਿਕਲਿਆ ਬੇੜਾ, ਤੇ ਉਹ ਇੱਕ ਹਿਸਾਬ ਦੀ ਪ੍ਰੀਖਿਆ ਹੀ ਲਈ ਉਹਨਾਂ ਨੇ ਕਿ ਭਲਾ ਵੀ ਇੰਨੇ ਸਮੇਂ ਦੇ ਵਿੱਚ ਇਹਨਾਂ ਦਾ ਹਾਂ ਸਿਦਕ ਰਹਿੰਦਾ ਹੈ ਜਾਂ ਡੋਲ ਜਾਂਦਾ ਹੈ।
ਹਾਂਜੀ। ਹਾਂ ਹਾਂ ਸਿਦਕ, ਜੇ ਉਹ ਉਹ ਮਾਤਾ ਦਾ ਵੀ ਸਿਦਕ ਭਰੋਸਾ ਤੇ ਵੀ ਉਹਨੇ ਆਖਿਆ ਵੀ ਮੇਰਾ ਪੁੱਤਰ ਦਾ ਡੋਲਾ ਡੋਬ ਨਹੀਂ ਸਕਦਾ ਕੋਈ, ਕਿਉਂਕਿ ਖੁਦਾ ਦੀ ਜਾਨ ਨਹੀਂ, ਉਹਦੇ ਸਿਦਕ ਨੇ ਹੀ ਉਹਨੂੰ ਤਾਰਿਆ, ਉਹਦੇ ਭਰੋਸੇ ਨੇ।
ਹਾਂਜੀ।
ਤੇ ਤਾਂ ਹੀ ਗੁਰੂ ਨਾਨਕ ਪਾਤਸ਼ਾਹ ਜਾਣਾ ਪਿਆ ਵੀ ਜੇ ਉਹ ਭਰੋਸਾ ਕਰਕੇ ਬੈਠੀ ਆ ਖੁਦਾ ਦੇ ਉੱਤੇ ਤੇ ਫਿਰ ਬੇੜਾ ਤੇ ਵੀ ਤਰਨਾ ਬਣਦਾ ਹੀ।
ਅੱਛਾ। ਹਾਂਜੀ। ਅੱਛਾ, ਆਹ ਜਿਹੜਾ ਆਪਣੇ ਰੂੜੀ ਹੈ, ਇਹ ਇਹ ਮਾਤਾ ਦੇ ਨਾਮ ਤੇ ਨਾਮ ਪਿਆ ਸੀ ਰੂੜੀ ਦਾ?
ਤੇ ਇਹ ਰੂੜੀ ਉਹ ਆਂਹਦੇ ਬਾਰ੍ਹਾਂ ਸਾਲੀ ਰੂੜੀ ਸੁਣੀ ਗਈ, ਉਹ ਰੂੜੀ ਦੇ ਇਹ ਤੇ ਆਮ ਚਲੋ ਰੂੜੀ ਕਹੇ ਤੇ ਉਹ ਮਾਤਾ ਦੇ ਨਾਂ ਕਰਕੇ ਆਖਦੇ ਬਾਰ੍ਹਾਂ ਸਾਲੀ ਰੂੜੀ ਦੀ ਵੀ ਸੁਣੀ ਜਾਂਦੀ ਆ।
ਅੱਛਾ, ਉਹ ਨਾਮ ਦੇ ਕਰਕੇ ਇਹ ਗੱਲ ਕਰ ਦਿੱਤੀ। ਅੱਛਾ ਅੱਛਾ।
ਉਹ ਰੂੜੀ ਤੇ ਸੁਣੀ ਗਈ, ਮਾਤਾ ਨੇ ਉਹ ਸਿਦਕ ਭਰੋਸਾ ਰੱਖਿਆ ਤੇ ਉਹਦੀ ਸੁਣੀ ਗਈ ਬਾਰ੍ਹਾਂ ਸਾਲੀ, ਗੁਰੂ ਨਾਨਕ ਪਾਤਸ਼ਾਹ ਨੇ ਉਹਦੇ ਪੁੱਤਰ ਦਾ ਬੇੜਾ ਤਾਰਤਾ। ਤੇ ਇਹ ਜਿਹੜੀ ਰੂੜੀ ਹੈ ਇਹ ਤੇ ਹੁਣ ਆਪਾਂ ਆਮ ਹੀ ਕਹਾਵਤ ਬਣ ਗਈ, ਉਹ ਬਾਰ੍ਹਾਂ ਸਾਲੀ ਤੇ ਰੂੜੀ ਦੀ ਵੀ ਸੁਣੀ ਜਾਂਦੀ, ਤੁਹਾਡੀ ਨਾ ਸੁਣੀ ਜਾਊਗੀ ਵੀ ਬਾਰ੍ਹਾਂ ਸਾਲੀ ਰੂੜੀ ਦੀ ਵੀ ਸੁਣੀ ਗਈ।
ਹਾਂਜੀ। ਸਮਝ ਗਏ ਗੱਲ। ਪਰ ਫਰਕ ਇੰਨਾ ਨਾ, ਰੂੜੀ ਮਾਤਾ ਦਾ ਭਰੋਸਾ ਸੀ, ਸਾਡਾ ਕਿੱਥੇ ਆ?
ਹਾਂ ਹਾਂ ਗੱਲ
ਸਾਡੇ ਕੋਈ ਗੱਲ ਹੋ ਜਾਂਦੇ ਉਸੇ ਵੇਲੇ ਰੱਬ ਨੂੰ ਨੁਕਸ, ਰੱਬ ਨੂੰ ਕੋਸਣ ਡਹਿ ਪੈਂਦੇ।
ਗੱਲ ਕੋਸਣ ਲੱਗਦੇ, ਗੱਲ ਤੇ ਸਾਰੇ ਮਾਲਕ ਦੇ ਜਿਹੜਾ ਉਹ ਆਪਣੇ ਸਿਦਕ ਤੇ ਭਰੋਸੇ ਨੂੰ ਮੁੱਖ ਰੱਖ ਕੇ ਕਿਰਪਾ ਕਰਦਾ।
ਹਾਂਜੀ।
ਜੇ ਆਪਣਾ ਭਰੋਸਾ ਬਣਿਆ ਰਹਿੰਦਾ ਉਹਦੇ ਮਾਲਕ ਦੇ ਉੱਤੇ ਤੇ ਫੇਰ ਉਹ ਵਾਸ਼ੀ ਸਾਡੇ ਕਾਜ ਸਵਾਰਦਾ, ਸਾਨੂੰ ਤਾਰਦਾ ਵਾ। ਹੁਣ ਵੀ ਜਿੰਨੀ ਮਰਜ਼ੀ ਆਖੀ ਰੋਈ ਜਾਏ ਕਿ ਮਰ ਗਿਆ, ਰੁੜ ਗਏ, ਓਏ ਉਹ ਹੋ ਗਿਆ, ਉਹ ਮੈਂ ਓਏ, ਜੇ ਮਾਲਕ ਦੀ ਕਿਰਪਾ ਵਰਦੇ ਸਭ ਕੁਛ ਉਹਨੇ ਦੇਣਾ ਜੇ, ਉਹਦੇ ਘਰ 'ਚ ਕੋਈ ਘਾਟਾ ਨਹੀਂ, ਕਦੀ ਮਰਿਆ ਵੀ ਭੁੱਖਾ।
ਹੂੰ।
ਹੁਣ ਜੇ ਕਈ ਰਾਂ ਤੂੰ ਇੱਥੋਂ ਲਾ ਲਾ ਵੀ ਘਰ ਦੇ ਵਿੱਚ ਜੀ ਸਾਰਾ ਕੋਈ ਕਰਨ ਵਾਲਾ ਚੱਲ ਜਾਂਦਾ,
ਹਾਂਜੀ।
ਸਾਰੀ ਕਮਾਈ ਉਹਦੇ ਸਿਰ ਦੇ ਉੱਤੇ ਹੁੰਦੀ ਹੈ ਵੀ ਕੰਮ ਉਹ ਉਹ ਅਚਾਨਕ ਕੋਈ ਗੱਲ ਬਣ ਜਾਂਦੀ, ਉਹ ਚੱਲ ਜਾਂਦਾ ਵਾ।
ਹਾਂਜੀ। ਹਾਂਜੀ, ਘਰ ਤਾਂ ਵੀ ਚੱਲਦਾ ਹੀ ਆ।
ਤੇ ਕਦੀ ਕੰਮ ਕਿਸੇ ਦਾ ਕੰਮ ਖਲੋਤਾ ਵੇਖਿਆ?
ਨਹੀਂ।
ਉਹ ਖੁਸ਼ਬੇ ਸਤਿਗੁਰ ਐਸੀ ਲੀਲਾ ਵਰਤਦਾ, ਉਹਦੇ ਨਾਲ ਅੱਗੇ ਉਹਦੇ ਨਾਲ ਮਗਰ ਜਾਣ ਤੋਂ ਮਗਰ ਹੋਰ ਜ਼ਿਆਦਾ ਰੰਗ ਭਾਗ ਜ਼ਿਆਦਾ ਲੱਗ ਜਾਂਦੇ, ਕਿਉਂਕਿ ਉਹਦਾ
ਜਾਂ ਲੱਗ ਜਾਂਦੇ। ਹੁਣ ਕਈ ਹੁੰਦੇ ਆ ਵੀ ਇਹ ਉਹਨਾਂ ਨੂੰ ਆਖੀਏ ਵੀ ਚੱਲ ਉੱਥੇ ਯਾਤਰਾ ਤੇ ਹੋ ਆਈਏ।
ਮੈਂ ਤੈਨੂੰ ਹਕੀਕਤ ਦੱਸਦਾ, ਅੱਖੀਂ ਵੇਖੀ ਵੀ ਇੱਥੇ ਸਾਡੇ ਲਾਗੇ ਨਾ ਮਤਲਬ ਮੁੰਡਾ ਵਾ, ਉਹਦਾ ਨਾ ਵੀ ਸਾਂਢੂ ਪੂਰਾ ਹੋ ਗਿਆ, ਕੋਠੇ ਸੁੱਤਾ ਸੱਪ ਲੜ ਕੇ ਪੂਰਾ ਹੋ ਗਿਆ ਤੇ ਬੱਚੇ ਛੋਟੇ ਛੋਟੇ ਉਹਦੇ, ਬੱਚੇ ਛੋਟੇ ਛੋਟੇ ਤੇ ਉਹ ਆਖਣ ਵੀ ਹੁਣ ਕਰੂ ਕੀ, ਕਿੱਦਾਂ ਬਣੂ।
ਅੱਛਾ। ਅੱਛਾ। ਅੱਛਾ ਜੀ। ਹਾਂ।
ਉਹ ਸਾਲਾ ਵੀ ਮਤਲਬ ਇੰਨਾ ਹੱਥ ਵੀ ਸੌਖਾ ਨਹੀਂ ਵੀ ਜਿਹੜਾ ਆਪ ਪਿੱਛੇ ਚੱਲ ਜਾਣਾ।
ਹਾਂਜੀ।
ਉਹਦੇ ਮਰਨ ਤੋਂ ਬਾਅਦ ਤੂੰ ਹਿਸਾਬ ਲਾ ਲਾ ਵੀ ਇੰਨੇ ਸਤਿਗੁਰ ਦੀ ਕਿਰਪਾ ਦੇ ਨਾਲ ਰਿਸ਼ਤੇਦਾਰਾਂ ਮਦਦ ਕੀਤੀ, ਕਰਦਾ ਤਾਂ ਉਹੀ ਆ ਨਾ, ਕਿਸੇ ਦੇ ਅੰਦਰ ਵੱਸ ਕੇ ਤੇ ਕਰਾਉਂਦਾ, ਕੌਣ ਦਿੰਦਾ ਕਿਸੇ ਨੂੰ?
ਹਾਂਜੀ। ਹਾਂਜੀ ਹਾਂਜੀ, ਕਿਸੇ ਦੇ ਮਨ ਮਿਹਰ ਪਾਉਂਦਾ ਤੇ ਫਿਰ ਅਗਲਾ ਹੁੰਦਾ।
ਹੁਣ ਬਾਹਰ ਗਏ ਸੀ ਕੁਝ ਉਹਨਾਂ ਦੇ ਜੀ, ਉਹਨਾਂ ਉੱਥੋਂ ਕਿਸੇ ਨੇ ਕੁੜੀ ਦਾ ਖਰਚਾ ਚੁੱਕ ਲਿਆ ਪੜ੍ਹਾਈ ਦਾ, ਕਿਸੇ ਨੇ ਮੁੰਡੇ ਦਾ ਚੁੱਕ ਲਿਆ। ਉਹ ਹੁਣ ਆਂਦੀ ਵੀ ਮੈਂ ਉਹੋ ਜਿਹੇ ਸਕੂਲਾਂ ਦੇ ਵਿੱਚ ਪੜ੍ਹਾ ਹੀ ਨਹੀਂ ਸਕਦੀ, ਉੱਥੋਂ ਤੱਕ ਉਹਨਾਂ ਨੂੰ ਪੜ੍ਹਾਇਆ ਜਿਹੋ ਜਿਹੇ ਉਹ ਬੱਚੇ ਪੜ੍ਹ ਚੱਲੇ।
ਹਾਂ। ਹਾਂਜੀ।
ਇਹ ਵੀ ਜੇ ਸਤਿਗੁਰ ਕਿਰਪਾ ਕਰਨ ਤੇ ਆਵੇ ਤੇ ਉਹ ਬੜਾ ਕੁਝ ਦੇ ਦਿੰਦਾ। ਤੇ ਮਤਲਬ ਪਾਣੀ ਦੀ ਗੱਲ ਹੀ ਕੋਈ ਨਹੀਂ, ਹੜ੍ਹ ਆਇਆ ਤੇ ਬੱਲੇ ਮਰ ਗਏ ਮਰ ਗਏ, ਰੋ ਰੋ ਲੋਕਾਂ ਨੂੰ ਵਿਖਾ ਵਿਖਾ ਕੇ ਵੀ ਜਿੰਨਾ ਰੋਵਾਂਗੇ ਓਨਾ ਪੈਸਾ ਜ਼ਿਆਦਾ ਆਊ।
ਹਾਂ, ਨਹੀਂ ਉਹ ਗਲਤ ਗੱਲ ਆ ਸਗੋਂ।
ਹੈਂ, ਮੈਂ ਤੇ ਸਤਿਗੁਰ ਦੇ ਉੱਤੇ ਭਰੋਸਾ ਰੱਖ।
ਜਦੋਂ ਕੋਈ ਆਉਂਦਾ ਨਾ, ਸਿੱਖ ਦਾ ਧਰਮ ਇਹ ਆ, ਅੱਗੋਂ ਕਹੋ ਵੀ ਅਸੀਂ ਚੜ੍ਹਦੀ ਕਲਾ 'ਚ ਆ।
ਹਾਂ ਹਾਂ, ਚੜ੍ਹਦੀ ਕਲਾ ਹੀ ਰਹੋ ਸਦਾ, ਚੜ੍ਹਦੀ ਕਲਾ, ਚੜ੍ਹਦੀ ਕਲਾ ਹੀ ਰਹੂਗੀ।
ਹੁਣ ਹਾਂ, ਸਾਡੇ ਗੁਰੂ ਗੋਬਿੰਦ ਸਿੰਘ ਜੀ ਨਾਲ ਹੁਣ ਜਿਹੜੇ ਸਿੰਘ ਸੀ, ਭੁੱਖੇ ਸੀ, ਇੱਕ ਇੱਕ ਦੋ ਦੋ ਚਣੇ ਖਾਂਦੇ ਸੀ, ਉਹ ਪੱਤੇ ਖਾਂਦੇ ਸੀ, ਤੇ ਤਾਂ ਵੀ ਉਹਨਾਂ ਨੇ ਜਦੋਂ ਜੈਕਾਰਾ ਲਾਉਣਾ ਗੱਜ ਕੇ ਲਾਉਣਾ।
ਹਾਂ ਹਾਂ, ਹਾਂਜੀ ਹਾਂਜੀ, ਹਾਂ
ਕਿਸੇ ਨੇ ਪੁੱਛਣਾ, ਆਖਣਾ ਅਸੀਂ ਤੇ ਚੜ੍ਹਦੀ ਕਲਾ 'ਚ ਆਨੰਦ ਵੱਜੇ ਆ।
ਚੜ੍ਹਦੀ ਕਲਾ ਦਾ ਜੈਕਾਰਾ। ਹਾਂ, ਆਨੰਦ।
ਤੇ ਉਹਨਾਂ ਨੇ ਗੱਲ ਕਰਨੀ ਸਿੱਧਾ ਹੀ ਕਹਿਣਾ ਵੀ ਅਸੀਂ ਤੇ ਪਾਤਸ਼ਾਹੀ ਦਾਅਵਾ ਰੱਖਦੇ ਆ।
ਹਾਂ,
ਉਹੋ ਜਿਹੀ ਚੜ੍ਹਦੀ ਕਲਾ ਰੱਖਣੀ ਚਾਹੀਦੀ ਹੈ।
ਚੜ੍ਹਦੀ।
ਇੱਥੇ ਕੁਝ ਵੀ ਨਹੀਂ ਆ, ਨਿੱਕੀ ਜਿਹੀ ਕਿੱਲੜੀ ਹੁੰਦੀ ਆ, ਉਹ ਮਾਸਾ ਕੁ ਝੋਨਾ ਕਣਕ ਖਰਾਬ ਹੋ ਗਿਆ ਆਪਣਾ ਜੋ ਵੀ ਆ, ਉਹਦੇ ਵਿੱਚ ਹੀ ਰੋਈ ਜਾਂਦੇ ਆ।
ਮੈਂ ਤੈਨੂੰ ਦੱਸਾਂ ਵੀ ਗੱਲ ਤੇ ਸਾਰੀ ਉਸੇ ਦੇ ਭਰੋਸੇ ਦੇ ਉੱਤੇ ਰੱਖ ਕੇ ਚੱਲੋ।
ਹੂੰ।
ਤੇ ਬਾਕੀ ਵੱਡੀ ਗੱਲ ਤੇ ਇਹ ਮਨ ਦੇ ਵਿੱਚ ਈਰਖਾ ਨਾ ਉਹ ਭਲਾ ਕਰੋ ਜਿੰਨਾ ਇਹ ਹੋ ਸਕਦਾ ਵਾ, ਕਿਸੇ ਦਾ ਕਰ ਸਕਦੇ, ਤੇ ਫਿਰ ਸਤਿਗੁਰ ਆਪੇ ਹੀ ਕਿਰਪਾ ਵਰਤਾ ਦਿੰਦਾ ਵਾ।
ਹਾਂਜੀ।
ਕਰ ਭਲਾ ਤੇ ਹੋ ਭਲਾ, ਅੰਤ ਭਲੇ ਦਾ ਭਲਾ ਹੀ ਹੋਣਾ ਵਾ। ਤੇ ਜੇ ਲੋਕਾਂ ਰੋ ਰੋ ਕੇ ਵਿਖਾ ਵਿਖਾ ਕੇ ਆਖਾਂ ਵੀ ਹੁਣ ਬੜਾ ਕੁਛ ਮਿਲਦਾ, ਲੁੱਟੀ ਜਾਵਾਂ, ਆ ਜਾਊਗਾ, ਪਰ ਇਹ ਕਿੰਨਾ ਚਿਰ ਪੈਣਾ ਪਤਾ ਹੀ ਕੋਈ ਨਹੀਂ, ਖਾਣਾ ਮਿਲਣਾ ਵੀ ਕਿ ਨਹੀਂ ਮਿਲਣਾ, ਕਿਹੜੇ ਵੇਲੇ ਇਹਦੇ ਵਿੱਚੋਂ ਸਵਾਸ ਨਿਕਲ ਜਾਣੇ ਆ ਤੇ ਇਹ ਰਹਿਣਾ ਖੋਖਲਾ ਇੱਥੇ ਦਾ ਇੱਥੇ ਹੀ ਹੈ।
ਹਾਂਜੀ। ਹਾਂਜੀ। ਹਾਂ, ਕਈ ਵਾਰੀ ਇਕੱਠੇ ਕਰਦੇ ਰਹੀਦਾ ਕਿ ਬਈ ਗਾਂਹ ਜਾ ਕੇ ਨਜ਼ਾਰੇ ਲਵਾਂਗੇ, ਨਜ਼ਾਰਿਆਂ ਦੇ ਟਾਈਮ ਤੇ ਅਸੀਂ ਨਹੀਂ ਰਹਿ ਜਾਂਦੇ।
ਹਾਂ, ਨਜ਼ਾਰੇ ਪਤਾ ਨਹੀਂ ਰਹਿ ਜਾਂਦੇ।
ਹਾਂਜੀ।
ਬਾਕੀ ਇਹ ਵੀ ਸਤਿਗੁਰ ਕਿਰਪਾ ਕਰੇ, ਜਿਹੜਾ ਆਉਣ ਜਾਣ ਬਣਿਆ ਸੰਸਾਰ ਦੇ ਉੱਤੇ, ਰਿਜ਼ਕ ਉਹਨੇ ਮਾਲਕ ਨੇ ਦੇਣਾ ਵਾ ਤੇ ਕਿਰਪਾ ਉਹਦੀ ਵਰਤਣੀ, ਉਹਦੇ ਤੇ ਭਰੋਸਾ ਰੱਖ ਕੇ ਚੱਲਣਾ ਪੈਂਦਾ।
ਹੂੰ।
ਮਾਤਾ ਨੇ ਭਰੋਸਾ ਰੱਖਿਆ ਤੇ ਇੱਥੋਂ ਤੱਕ ਪਹੁੰਚੀ ਆ।
ਹਾਂਜੀ। ਹਾਂਜੀ।
ਤੇ ਬਾਰਾਂ ਸਾਲ ਤੱਕ ਕਿਸੇ ਦਾ ਇੰਤਜ਼ਾਰ ਕਰਨਾ ਬੜਾ ਔਖਾ ਵਾ।
ਆਹੋ, ਬੜਾ ਜ਼ਿਆਦਾ।
ਹੈਂ,
ਬਾਰਾਂ ਸਾਲ ਬੜਾ ਹੀ ਲੰਬਾ ਜੇ, ਏਡਾ ਸਿਦਕ ਰੱਖਣਾ ਬਹੁਤ ਔਖਾ ਹੁੰਦਾ।
ਬੜਾ ਲੰਮਾ। ਹਾਂ, ਤੇ ਬਾਰਾਂ ਸਾਲ ਬਾਅਦ ਉਹ ਮਾਤਾ ਦੀ ਸੁਣੀ ਗਈ ਤੇ ਸਾਡੀ ਨਾ ਉਹ ਸੁਣੂਗਾ।
ਹਾਂਜੀ।
ਹੈਂ, ਇਸ ਕਰਕੇ ਸਤਿਗੁਰ ਚੜ੍ਹਦੀਆਂ ਕਲਾ 'ਚ ਰੱਖੇ, ਸਭ ਦਾ ਹੀ ਭਲਾ ਕਰੇ ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ।
ਹਾਂਜੀ। ਹਾਂਜੀ।
ਇਹੋ ਮੰਗਿਆ ਕਰੋ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਹੂੰ। ਤੇਰੇ ਭਾਣੇ ਸਰਬੱਤ ਦਾ ਭਲਾ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।